ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਕਰਵਾਉਣ ਦੇ ਕੀਤੇ ਗਏ ਐਲਾਨ ਤੋਂ ਬਾਅਦ ਜਿੱਥੇ ਕਿ ਵੱਖ-ਵੱਖ ਪਿੰਡਾਂ ਵਿੱਚ ਸਰਪੰਚੀ ਅਤੇ ਪੰਚੀ ਦੀਆਂ ਚੋਣਾਂ ਲੜਨ ਵਾਲੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਨੋਮੀਨੇਸ਼ਨ ਫਾਰਮ ਭਰੇ ਜਾ ਰਹੇ ਨੇ, ਉੱਥੇ ਹੀ ਬੀਡੀਪੀਓ ਦਫ਼ਤਰ ਫਗਵਾੜਾ ਵਿਖੇ ਵੀ ਇਨ੍ਹਾਂ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਫਾਰਮ ਭਰੇ ਜਾ ਰਹੇ ਹਨ। ਇਨ੍ਹਾਂ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਆਪ ਦੇ ਸੀਨੀਅਰ ਨੇਤਾ ਦਲਜੀਤ ਰਾਜੂ ਨੇ ਸਮੂਹ ਪਿੰਡਾਂ ਦੇ ਵਾਸੀਆਂ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਦੇ ਆਦੇਸ਼ਾਂ ਮੁਤਾਬਕ ਉਹ ਪਿੰਡਾਂ ਵਿੱਚ ਜ਼ਿਆਦਾਤਰ ਸਰਬਸੰਮਤੀ ਨਾਲ ਹੀ ਪੰਚਾਇਤਾਂ ਦੀ ਚੋਣ ਕਰਨ। ਉਹਨਾਂ ਦੱਸਿਆ ਕਿ ਕਿਸੇ ਵੀ ਉਮੀਦਵਾਰ ਨੂੰ ਅਗਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ ਤਾਂ ਉਹ ਉਹਨਾਂ ਨਾਲ ਜਾਂ ਫਿਰ ਸਰਦਾਰ ਮਾਨ ਨਾਲ ਸੰਪਰਕ ਕਰ ਸਕਦੇ ਨੇ।
ਸਾਰੇ ਹੀ ਜਿਹੜੇ ਸਮੂਹ ਪਿੰਡ ਵਾਸੀ ਆ ਵੱਖ-ਵੱਖ ਪਿੰਡਾਂ ਦੇ ਜਿਹੜਾ ਅੱਜ ਨੋਮੀਨੇਸ਼ਨ ਭਰਨ ਆਏ ਆ, ਮੈਂ ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਪੰਜਾਬ ਸਰਕਾਰ ਵੱਲੋਂ ਵੀ ਅ, ਅਪੀਲ ਆ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਸਰਬਸੰਮਤੀ ਨਾਲ ਬਣਾਓ, ਕਿਉਂਕਿ ਪਿੰਡ ਜਿਹੜੀ ਜਿਹੜਾ ਪਿੰਡ ਦਾ ਸਰਪੰਚ ਆ ਉਹ ਪਿੰਡ ਵਾਲਿਆਂ ਨੇ ਚੁਣਨਾ, ਕਿਸੇ ਪਾਰਟੀ ਨੇ ਨਹੀਂ ਚੁਣਨਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਪਿੰਡਾਂ ਵਿੱਚ ਸਰਬਸੰਮਤੀਆਂ ਕਰੋ। ਔਰ ਜੇ ਕੋਈ ਵੀਰ ਨਹੀਂ ਮੰਨਦੇ, ਕਿਉਂਕਿ ਸਾਡੇ ਕੋਲ ਚਾਰ ਤਰੀਕ ਤਾਈਂ ਟਾਈਮ ਆ ਨੋਮੀਨੇਸ਼ਨ ਦਾ ਔਰ ਸੱਤ ਤਰੀਕ ਤਾਈਂ ਆ ਸਾਡੇ ਕੋਲ ਵਾਪਸੀ। ਔਰ ਸਾਰਿਆਂ ਨੂੰ ਇਹ ਆ ਵੀ ਬੜੇ ਸੁਚੱਜੇ ਢੰਗ ਨਾਲ ਜਿਹੜੀ ਇਹ ਪੰਜਾਬ ਸਰਕਾਰ ਇਲੈਕਸ਼ਨ ਲੜਾ ਰਹੀ ਆ, ਖਾਸ ਤੌਰ ਤੇ ਜਿਹੜੇ ਫਗਵਾੜੇ ਦਾ ਸਮੂਹ ਸਟਾਫ ਆ, ਮੈਂਬਰ ਆ ਬੀਡੀਓ ਦਫ਼ਤਰ ਦੇ, ਉਹ ਵੀ ਬਹੁਤ ਸਹਿਯੋਗ ਕਰ ਰਹੇ ਆ ਪਬਲਿਕ ਨੂੰ। ਔਰ ਜਿਹੜੇ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਆ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਕਰ ਰਹੀ ਆ। ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਆ ਜਾਂ ਕਿਸੇ ਦੇ ਕਿਸੇ ਪੇਪਰਾਂ 'ਚ ਕੋਈ ਪ੍ਰੋਬਲਮ ਆ ਜਾਂ ਕਿਸੇ ਦਾ ਕੋਈ ਪੇਪਰ ਨਹੀਂ ਬਣ ਰਿਹਾ, ਐਨਓਸੀ ਨਹੀਂ ਬਣ ਰਹੀ, ਐਸਸੀ ਸਰਟੀਫਿਕੇਟ ਨਹੀਂ ਬਣ ਰਿਹਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਔਰ ਪੰਜਾਬ ਸਰਕਾਰ ਦੀ ਇੱਕੋ ਹੀ ਰਿਕੁਐਸਟ ਆ, ਵਾਰ-ਵਾਰ ਬੇਨਤੀ ਆ ਵੀ ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਬਣਾਓ। ਜੇ ਇਲੈਕਸ਼ਨ ਵੀ ਹੁੰਦੀ ਆ ਤਾਂ ਆਪਾਂ ਭਾਈਚਾਰਕ ਜਿਹੜੀ ਸਾਂਝ ਉਹ ਪਹਿਲ ਦੇ ਆਧਾਰ ਤੇ ਰੱਖਣੀ ਆ। ਔਰ ਇਲੈਕਸ਼ਨ ਜਿਹੜੀ ਆ ਪੰਦਰਾਂ ਤਰੀਕ ਨੂੰ ਹੋਣੀ ਆ ਔਰ ਸਾਰਿਆਂ ਨੇ ਜਿਹੜਾ ਭਾਈਚਾਰੇ ਨੂੰ ਪਹਿਲ ਦੇਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਧਰ ਚੇਅਰਮੈਨ ਗੁਰਦਿਆਲ ਸਿੰਘ ਭੁੱਲਾਰਾਈ ਨੇ ਵੀ ਸਮੂਹ ਪਿੰਡਾਂ ਦੇ ਵਾਸੀਆਂ ਨੂੰ ਪੰਚਾਇਤੀ ਚੋਣਾਂ ਅਮਨੋ ਅਮਾਨ ਨਾਲ ਕਰਵਾਉਣ ਦੀ ਅਪੀਲ ਕੀਤੀ।
ਨਗਰ ਪੰਚਾਇਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚਲੋ ਆ ਵੋਟਾਂ ਦਾ ਟਾਈਮ ਚੱਲਦਾ ਤੇ ਆਪਾਂ ਸਾਰਿਆਂ ਨੂੰ ਇਹ ਅਪੀਲ ਕਰਦੇ ਕਿ ਸਾਰੇ ਭਾਈਚਾਰਾ ਕਾਇਮ ਕਰ ਰੱਖ ਕੇ ਤੇ ਆਪਾਂ ਸਰਬਸੰਮਤੀ ਜਾਂ ਕੋਈ ਵੀ ਲ- ਚੋਣ ਲੜਨੀ ਆ, ਪਿਆਰ ਭਾਵਨਾ ਦੇ ਨਾਲ ਚੋਣ ਲੜਨੀ ਆ, ਤਾਂ ਕਿ ਕਿਸੇ ਨਾਲ ਆਪਾਂ ਵੈਰ ਵਿਰੋਧ ਨਹੀਂ ਕਰਨਾ। ਸਾਰਿਆਂ ਰਲ ਮਿਲ ਕੇ ਪੰਚਾਇਤੀ ਚੋਣ ਲੜਨੀ। ਚਲੋ ਇਹ ਅਖਾੜਾ ਆ ਭਖਿਆ ਆ ਵੋਟਾਂ ਦਾ, ਆਪਾਂ ਵੋਟਾਂ ਦਾ ਰੱਖੀਏ ਤਾਂ ਕਿ ਭਾਈਚਾਰਾ ਨਾ ਖਰਾਬ ਹੋਏ। ਇਸ ਕਰਕੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪੇ- ਪੇਪਰ ਬੜੇ ਪਿਆਰ ਨਾਲ ਭਰੋ। ਅਫਸਰ ਆਪਣੇ ਬਹੁਤ ਚੰਗੇ ਆ, ਆਪਾਂ ਨੂੰ ਸਾਰਿਆਂ ਨੂੰ ਉਹ ਹੈਲਪ ਕਰਦੇ ਆ। ਤੇ ਆਪਾਂ ਇਹੀ ਆ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਕਿ ਆਪਾਂ ਭਾਈਚਾਰਾ ਕਾਇਮ ਰੱਖਦੇ ਹੋਏ ਵੋਟਾਂ ਕਰਾਓ ਔਰ ਮਾੜੇ ਚੰਗੇ ਤੋਂ ਨਸ਼ਿਆਂ ਤੋਂ ਬਚੋ।
ਇਸ ਦੌਰਾਨ ਬੀਡੀਪੀਓ ਫਗਵਾੜਾ ਨੇ ਦੱਸਿਆ ਕਿ ਹੁਣ ਤੱਕ ਉਹਨਾਂ ਵੱਲੋਂ ਛੇ ਸੌ ਦੇ ਕਰੀਬ ਵਿਅਕਤੀਆਂ ਨੂੰ ਐਨਓਸੀ ਸਰਟੀਫਿਕੇਟ ਜਾਰੀ ਕੀਤੇ ਜਾ ਚੁੱਕੇ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਉਹਨਾਂ ਦੀ ਟੀਮ ਵੱਲੋਂ ਬੜੇ ਹੀ ਪਾਰਦਰਸ਼ੀ ਤਰੀਕੇ ਨਾਲ ਡਿਊਟੀ ਕੀਤੀ ਜਾ ਰਹੀ ਹੈ।
ਸਾਡੇ ਨੋ ਡਿਊ ਸਰਟੀਫਿਕੇਟ ਅਸੀਂ ਦੇ ਰਹੇ ਹਾਂ। ਉਹਦੇ ਵਿੱਚ ਕੱਲ ਤਕਰੀਬਨ ਲਗਭਗ ਕੋਈ ਛੇ ਸੌ ਅਸੀਂ ਨੋ ਡਿਊ ਸਰਟੀਫਿਕੇਟ ਦਿੱਤਾ ਹੈਗਾ। ਅੱਜ ਵੀ ਬਹੁਤ ਰਸ਼ ਸੀਗਾ, ਹੁਣ ਥੋੜ੍ਹਾ ਜਿਹਾ ਘਟਿਆ। ਅਸੀਂ ਕੱਢੀ ਗਏ ਆ, ਮੇਰੀ ਸਾਰੀ ਦਫ਼ਤਰ ਦੀ ਟੀਮ ਆ, ਅਲੱਗ-ਅਲੱਗ ਕਮਰਿਆਂ ਦੇ ਵਿੱਚ ਬੈਠ ਕੇ ਆਪਣੇ ਸਾਈਨ ਕਰ ਰਹੀ ਆ। ਇੱਧਰੋਂ ਮੇਰੇ ਕੋਲ ਵੀ ਮਤਲਬ ਅਸੀਂ ਕਰੀ ਜਾਂਦੇ ਆ ਤੇ ਤਕਰੀਬਨ ਲਗਭਗ ਅਸੀਂ ਛੇ ਸੌ ਫਾਰਮ ਦੇ ਨੇੜੇ ਦੇ ਨੋ ਡਿਊ ਬਣਾ ਦਾਂਗੇ।